S S P Khanna madam Aneet Kondal ji I P S ਦੀ ਦਿਸ਼ਾ ਨਿਰਦੇਸ਼ਾਂ ਥੱਲੇ zero tolerance against drug drive ਚੱਲ ਰਹੀ ਹੈ। ਕੱਲ ਇਸੇ ਸਬੰਧ ਵਿੱਚ ਐਸਐਚਓ ਸਿਟੀ ਵਨ ਕੋਲ ਇਨਫੋਰਮੇਸ਼ਨ ਆਈ ਤਾਂ ਸ- ਉਹਨਾਂ ਵੀ ਇੱਕ ਟਰੱਕ ਨੰਬਰ P B ਗਿਆਰਾਂ D E ਛੇ ਚਾਰ ਪੰਜ ਪੰਜ ਹੈ, ਜੋ ਭਾਰੀ ਮਾਤਰਾ ਦੇ ਵਿੱਚ ਭੁੱਕੀ ਚੂਰਾ ਪੋਸਤ ਲੈ ਕੇ ਆ ਰਹੇ ਨੇ, ਜਿਸ ਸੰਬੰਧੀ ਏਐਸਆਈ ਹਾਕਮ ਸਿੰਘ ਨੇ ਏਐਸਆਈ ਮੁਖਤਿਆਰ ਸਿੰਘ ਅਤੇ ਹੋਰ ਪਾਰਟੀ ਨੇ ਸਾਬਣ ਆਪਣੇ ਗੋਦਾਮਾਂ ਨੇੜੇ ਨਾਕਾਬੰਦੀ ਕੀਤੀ। ਨਾਕਾਬੰਦੀ ਕਰਨ ਦੇ ਟਰੱਕ ਨੂੰ ਘੇਰ ਕੇ ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਇੱਕ ਕੁਆਂਟਲ ਅਠਾਰਾਂ ਅੱਸੀ ਕਿਲੋ ਭੁੱਕੀ ਬਰਾਮਦ ਹੋਈ ਹੈ। ਜਿਹੜਾ ਟਰੱਕ ਟਰੈ- ਚਲਾ ਰਿਹਾ ਸੀਗਾ ਦੋਸ਼ੀ, ਉਹਦਾ ਨਾਮ ਪਵਨ ਕੁਮਾਰ son of Ram Pratap, ward number ਦਸ, ਭੁਪਿੰਦਰਾ ਰੋਡ, ਨੀਅਰ ਸੋਪ ਫੈਕਟਰੀ, ਖੰਨੇ ਦਾ ਰਹਿਣ ਵਾਲਾ ਸੀਗਾ। ਇਹ ਭੁੱਕੀ ਚੂਰਾ ਪੋਸਤ ਤੇ ਝਾਰ ਝਾਰਖੰਡ ਤੋਂ ਤਿੰਨ ਹਜ਼ਾਰ ਰੁਪਏ ਦੇ ਰੇਟ ਨਾਲ ਲੈ ਕੇ ਆਇਆ ਸੀਗਾ, ਅੱਗੇ ਇਹਨੇ ਵੇਚਣੀ ਸੀਗੀ ਤੇ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਪਚਾਸੀ ਇਹਦੇ ਖਿਲਾਫ ਦਰਜ ਕੀਤਾ ਹੈ ਤੇ ਅੱਗੇ ਤਫਤੀਸ਼ ਜਾਰੀ ਹੈ। ਇਸ ਦਾ ਅਸੀਂ ਸੋਲਾਂ ਤਰੀਕ ਤੱਕ ਪੁਲਿਸ ਰਿਮਾਂਡ ਲਿੱਤਾ। ਅੱਗੇ ਇਹਦੋਂ ਬੈਕਵਰਡ ਤੇ ਫਾਰਵਰਡ ਲਿੰਕ ਪਤਾ ਕਰਕੇ ਵੀ ਕਿਹਤੋਂ ਲੈ ਕੇ ਆਇਆ ਸੀਗਾ ਤੇ ਕਿਹਨੂੰ ਗਾਂਹ ਦੇਣੀ ਸੀ, ਉਹਨਾਂ ਖਿਲਾਫ ਵੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ। ਇਹ ਦੂਸਰੀ ਐਫ ਆਈ ਆਰ ਹੈ। ਐਫ ਆਈ ਆਰ ਨੰਬਰ ਇੱਕ ਸੌ ਨੌਂ ਬਾਰਾਂ ਛੇ ਚੌਵੀ ਨੂੰ ਸਾਡੇ ਚੌਂਕੀ ਇੰਚਾਰਜ ਰਜਿਸਟਰਡ ਐਸਆਈ ਵਰਿੰਦਰ ਸਿੰਘ ਨੂੰ ਇਤਲਾਹ ਮਿਲੀ ਕਿ ਰਾਹੁਲ ਭੱਟ ਸਨ of Mahesh Bhatt, ਵਾਸੀ ਹੁਸ਼ਿਆਰਪੁਰ, ਦੂਸਰਾ ਅਮਿਤ ਕੁਮਾਰ, ਵਾਸੀ ਸੁੱਚਾ ਸਿੰਘ, ਚੰਡੀਗੜ੍ਹ ਰੋਡ, ਹੁਸ਼ਿਆਰਪੁਰ, ਰਵਿਦਾਸ ਨਗਰ ਹੁਸ਼ਿਆਰਪੁਰ ਦਾ, ਉੱਥੋਂ ਦੇ ਰਹਿਣ ਵਾਲੇ ਨੇ, ਕਿ ਇਹ ਨੌਂ ਐਮ ਐਮ ਦਾ ਦੇਸੀ ਪਿਸਟਲ ਲੈ ਕੇ ਆ ਰਹੇ ਨੇ, ਨਾਲ ਉਹਨਾਂ ਦੇ ਮੈਗਜ਼ੀਨ ਹੈ। ਇਸ ਸੰਬੰਧੀ ਇਹਨਾਂ ਨੇ ਨਾਕਾਬੰਦੀ ਕੀਤੀ ਲੋਡ ਕੋਲ ਤੇ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਮੁਕੱਦਮਾ ਨੰਬਰ ਇੱਕ ਸੌ ਨੌਂ ਅੰਡਰ ਸੈਕਸ਼ਨ ਪੱਚੀ ਆਰਮਜ਼ ਐਕਟ ਇਹਨਾਂ ਦੇ ਖਿਲਾਫ ਦਰਜ ਕੀਤਾ। ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਜਿਹੜਾ ਹੈਗਾ ਦੋ ਦਿਨ ਦਾ ਪੁਲਿਸ ਰਿਮਾਂਡ ਲਿੱਤਾ। ਅਗਲੀ ਕਾਰਵਾਈ ਇਹਨਾਂ ਦੇ ਰਿਮਾਂਡ ਦੌਰਾਨ ਪੁੱਛਗਿੱਛ ਕਰਾਂਗੇ ਵੀ ਜਿਹੜਾ ਇਹ ਵੈਪਨ ਹੈ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਕਾਰਨ ਸੀ, ਕੀ ਇਹਨਾਂ ਨੇ ਕਰਨਾ ਸੀਗਾ। ਅੱਗੇ ਮੁੱਢਲੀ ਤਫਤੀਸ਼ 'ਚ ਜੋ ਵੀ ਫੈਕਟਸ ਆਉਣਗੇ ਅੱਗੇ ਸਾਹਮਣੇ, ਉਹ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।